ਲਓ ਜੀ, ਅਸੀਂ ਜਿਸ ਮਾਮਲੇ ਦੇ ਬਾਰੇ ਪਹਿਲਾਂ ਤੁਹਾਨੂੰ ਜ਼ਿਕਰ ਕੀਤਾ ਸੀ।
ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਤੁਸੀਂ ਦੇਖ ਸਕਦੇ ਹੋ ਇਸ ਸਮੇਂ ਬਲਾਕ ਮਾਜਰੀ ਦੀਆਂ ਤਸਵੀਰਾਂ ਨੇ ਤੇ ਬਾਈਆਂ ਨੇ ਆ ਕੇ ਗੁੱਸੇ ਦੇ ਵਿੱਚ ਜਾਮ ਲਾਤਾ। ਤੇ ਕਾਰਨ ਕੀ ਹੈ, ਆਪਾਂ ਬਾਈ ਜੀ ਸਾਡੇ ਨਾਲ, ਜਿਨ੍ਹਾਂ ਦੇ ਨਾਲ ਇਹ ਸਾਰੀ ਗੱਲਬਾਤ ਵਾਪਰੀ ਆ, ਉਹ ਸਾਡੇ ਨਾਲ। ਬਾਈ ਜੀ, ਕਾਰਨ ਕੀ ਹੈ ਤੁਸੀਂ ਜਾਮ ਲਾ ਰਹੇ ਹੋ? ਪੁਲਿਸ ਪ੍ਰਸ਼ਾਸਨ ਕੋਲ ਵੀ ਗਏ ਸੀ, ਮਾਮਲਾ ਕੀ ਹੈ ਸਾਰਾ? ਪਹਿਲਾਂ ਮਾਮਲਾ ਦੱਸੋ।
ਅਸਲ ਦੇ ਵਿੱਚ ਨਾ ਮੈਂ ਆ ਰਿਹਾ ਸੀਗਾ ਜੀ।
ਹਾਂਜੀ।
ਮੈਨੂੰ ਦੋ ਵਾਰ ਗੱਡੀ ਨੇ ਘੇਰਨ ਦੀ ਕੋਸ਼ਿਸ਼ ਕੀਤੀ।
ਹਾਂ।
ਤੇ PJP 0001 ਗੱਡੀ ਦਾ ਨੰਬਰ ਸੀ ਫੋਰਚੂਨਰ ਦਾ।
ਠੀਕ ਹੈ।
ਉਹ ਮੇਰੀ ਗੱਡੀ ਫਿਰ ਉਹ ਆ ਕੇ ਮੇਰੇ ਮੂਹਰੇ ਗੱਡੀ ਲਾਉਂਦੀ ਸੀ।
ਹਾਂ।
ਉਹ ਇੱਕਦਮ ਮੇਰੀ ਗੱਡੀ ਵੱਜੀ, ਫਿਰ ਮੈਂ ਅੱਗੇ ਆ ਕੇ ਉਹਨਾਂ ਦੀ ਗੱਡੀ ਜਾ ਘੇਰੀ। ਇਹ ਪਤਾ ਲੱਗਿਆ ਵੀ ਕੋਈ ਕਮਲਜੀਤ, ਪਤਾ ਨਹੀਂ ਕਮਲਦੀਪ ਨਾਂ ਦਾ ਬੰਦਾ ਸੀਗਾ।
ਹਾਂ।
ਨਾਲ ਉਹਦੇ ਗਨਮੈਨ ਸੀਗਾ, ਫਿਰ ਉਹਨਾਂ ਨੇ ਗਾਲਾਂ ਕੱਢੀਆਂ ਸਾਨੂੰ।
ਤੁਹਾਨੂੰ?
ਹਾਂਜੀ।
ਠੀਕ ਹੈ।
ਫਿਰ ਉਰੇ ਜਾਮ ਲੱਗਿਆ ਜਦੋਂ ਰੁਕ ਗਏ ਸੀ ਰਸਤੇ ਦੇ ਵਿੱਚ।
ਹਾਂ।
ਫਿਰ ਬਲਾਕ ਮਾਜਰੀ ਥਾਣੇ ਦੀ ਪੁਲਿਸ ਆਈ।
ਹਾਂ।
ਤੇ ਉਹਨਾਂ ਨੇ ਆ ਕੇ ਸਾਨੂੰ ਵੀ ਤੇ ਉਹਨਾਂ ਨੂੰ ਵੀ ਕਿਹਾ ਵੀ ਥਾਣੇ ਚੱਲੋ।
ਠੀਕ ਹੈ।
ਸਾਨੂੰ ਨਾਲ ਥਾਣੇ ਲੈ ਗਏ, ਉਹਨੂੰ ਪੁਲਿਸ ਨੇ ਭਜਾਤਾ ਇੱਥੋਂ।
ਅੱਛਾ, ਉਹ
ਉਹਦੇ ਨਾਲ ਗਨਮੈਨ ਸੀਗਾ, ਕੋਈ ਪਹੁੰਚ ਵਾਲਾ ਹੋਣਾ, ਕੋਈ ਹੋਣਾ ਸਰਕਾਰ ਦਾ ਜੀਜਾ ਸਾਲਾ, ਇਹੋ ਜਿਹਾ ਕੋਈ ਹੋਣਾ ਜਵਾਈ, ਹਨਾ, ਉਹਨੂੰ ਭਜਾਤਾ।
ਹਾਂ।
ਤੇ ਅਸੀਂ ਉਰੇ ਧੱਕੇ ਖਾਂਦੇ ਫਿਰਦੇ ਹਾਂ। ਹੁਣ SHO ਨੂੰ ਗੱਲ ਕਰੀ, SHO ਕਹਿੰਦਾ ਉਹਦਾ ਮੁੰਡਾ ਬਿਮਾਰ ਹੋ ਗਿਆ ਗਨਮੈਨ ਦਾ। ਵੀ ਗਨਮੈਨ ਦਾ ਮੁੰਡਾ ਬਿਮਾਰ ਹੋਇਆ, ਗਨਮੈਨ ਜਾਵੇ। ਜਿਹਨੇ ਗਾਲਾਂ ਕੱਢੀਆਂ, ਕਮਲਜੀਤ ਆ, ਪਤਾ ਨਹੀਂ ਕਮਲਦੀਪ ਸੈਣੀ ਕੌਣ ਆ ਉਹ।
ਠੀਕ ਹੈ।
PJP 0001 ਗੱਡੀ ਆ।
ਹਾਂ।
ਉਹਦਾ ਨੰਬਰ ਵੀ ਪੁਲਿਸ ਨੇ ਸਾਰਾ ਕੁਝ ਨੋਟ ਕੀਤਾ। ਪਰੰਤੂ ਪੁਲਿਸ ਕੋਰਟ ਤੋਂ ਭਜਾਈ ਜਾਂਦੀ ਹੈ, ਉਹਨੂੰ ਤਾਂ ਬੁਲਾਓ।
ਤੁਸੀਂ ਪਤਾ ਕੀਤਾ ਵੀ ਕੌਣ, ਕੋਈ ਆਗੂ ਸੀ ਉਹ ਜਾਂ?
ਨਹੀਂ, ਪੁੱਛਿਆ ਜੀ ਮੈਂ ਤਾਂ ਵੀ ਕੌਣ ਹੈ ਭਾਈ, ਕੋਈ ਜੱਜ ਹੈ, ਕੋਈ ਮਿਨਿਸਟਰ ਹੈ, ਕਿਸੇ ਪਾਰਟੀ ਦਾ ਬੜਾ ਲੀਡਰ, ਤੂੰ ਹੈ ਕੌਣ ਆ?
ਹਾਂ।
ਵੀ ਦੱਸ ਦੇ ਨਾ।
ਤੁਹਾਡੇ ਨਾਲ ਜਿਹੜੀ ਬਦਤਮੀਜ਼ੀ ਕੀਤੀ ਆ, ਉਹ ਜਿਹੜੇ ਕਮਲਦੀਪ ਸੈਣੀ ਆ, ਉਹਨੇ ਕੀਤੀ ਆ ਜਾਂ ਫਿਰ ਗਨਮੈਨਾਂ ਨੇ ਕੀਤੀ?
ਨਹੀਂ, ਨਹੀਂ, ਗਨਮੈਨ ਨੇ ਨਹੀਂ ਕੀਤੀ, ਨਾ ਡਰਾਈਵਰ ਨੇ ਕੀਤੀ ਆ, ਉਹਨੇ ਗਾਲ ਕੱਢੀ ਆ।
ਠੀਕ ਹੈ।
ਹਾਂ, ਗਾਲ ਨਹੀਂ ਖਾਣੀ ਆਪਾਂ ਨੇ।
ਹਾਂ। ਤੇ ਫਿਰ ਹੁਣ ਤੁਸੀਂ ਅੱਕ ਕੇ, ਪਹਿਲਾਂ ਤੁਸੀਂ ਥਾਣੇ ਵਿੱਚ ਵੀ ਗਏ ਹੋ, ਹੁਣ ਅੱਕ ਕੇ ਇੱਕ ਵਾਰੀ ਪਹਿਲਾਂ
ਪੌਣਾ ਘੰਟਾ ਬੈਠੇ ਰਹੇ ਜੀ। ਹੁਣ SHO ਕਹਿੰਦਾ ਤੁਸੀਂ ਦਰਖਾਸਤ ਦੇ ਜਾਓ, ਉਹ ਆ ਜਾਊਗਾ ਬਾਅਦ ਦੇ ਵਿੱਚ, ਫਿਰ ਪਤਾ ਕਰ ਲਿਓ।
ਹਾਂ।
ਕਿਉਂ ਜੀ?
ਹਾਂ।
ਕੋਰਟ ਤੋਂ ਪੁਲਿਸ ਕਿਵੇਂ ਭਜਾ ਸਕਦੀ ਹੈ?
ਤੁਸੀਂ ਮੌਕੇ ਤੇ ਹੁਣ ਕੀ ਚਾਹੁੰਦੇ ਹੋ, ਕੀ ਹੋਣਾ ਚਾਹੀਦਾ?
ਤੇ ਉਹ ਬੰਦਾ ਆਵੇ ਇੱਥੇ ਜੀ।
ਹਾਂ।
ਜੋ ਬਣਦੀ ਕਾਰਵਾਈ ਕਰੇ ਪੁਲਿਸ।
ਠੀਕ ਹੈ।
ਐਦਾਂ ਥੋੜਾ ਵੀ ਪੁਲਿਸ ਬੰਦੇ ਭਜਾਊਗੀ, ਬਾਅਦ ਦੇ ਵਿੱਚ ਆਪਣੀ ਮਰਜ਼ੀ ਦੇ ਨਾਲ ਪਰਚੇ ਕਰੂਗੀ, ਆਪਣੀ ਮਰਜ਼ੀ ਨਾਲ ਕਿਸੇ ਨੂੰ ਕੱਢ ਦੂ, ਕਿਸੇ ਨੂੰ ਪਾ ਦੂਗੀ, ਨਹੀਂ।
ਜਦੋਂ ਤੁਹਾਡੀ ਪਹਿਲਾਂ ਲੜਾਈ ਹੋਈ, ਪਹਿਲਾਂ ਵੀ ਇਸੇ ਤਰ੍ਹਾਂ ਐਡਾ ਹੀ ਜਾਮ ਸੀ।
ਹਾਂਜੀ।
ਇੱਕ ਵਾਰੀ ਫੇਰ ਲੋਕ ਪਰੇਸ਼ਾਨ ਹੋ ਰਹੇ ਨੇ।
ਬਿਲਕੁਲ ਹੋ ਰਹੇ ਨੇ।
ਹਾਂ, ਤੁਸੀਂ ਇਨਸਾਫ ਪਸੰਦ ਇਨਸਾਨ ਹੋ, ਤੁਹਾਨੂੰ ਵੀ ਪਤਾ ਹੈ ਕਿ ਲੋਕਾਂ ਨੇ ਇਸ ਸਮੇਂ ਘਰ ਜਾਣਾ ਹੈ।
ਕਰੀਏ ਕਿਆ ਜੀ? ਹਾਂਜੀ। ਤੇ ਪੁਲਿਸ ਨੂੰ ਆਪਣੀ ਡਿਊਟੀ ਕਰਨੀ ਚਾਹੀਦੀ ਨਾ ਇੱਥੇ।
ਹਾਂ।
ਜੇ ਪੁਲਿਸ ਆਪਣੀ ਡਿਊਟੀ ਸਹੀ ਕਰੇ, ਇਹ ਜਾਮ ਲੱਗਣ ਕਿਉਂ ਜੀ? ਇਹ ਸੜਕਾਂ ਰੋਕੀਏ ਕਿਉਂ? ਕਿਉਂ ਖਰੀਦੂਗਾ?
ਕਦੋਂ ਤੱਕ ਲਾਉਂਗੇ?
ਹੁਣ ਪੁਲਿਸ ਇਹ ਨਾ ਭਜਾਉਂਦੀ ਉਹਨੂੰ, ਤਾਂ ਇੱਥੇ ਜਾਮ ਲੱਗਣਾ ਨਹੀਂ ਸੀ। ਪੁਲਿਸ ਨੇ ਭਜਾਇਆ ਕਿਉਂ ਜੀ? ਕੋਲ ਤੋਂ ਪੁਲਿਸ ਬੰਦੇ ਭਜਾ ਰਹੀ ਆਪਣੇ ਤੇ। ਠੀਕ ਹੈ ਜੀ ਗੱਲ, ਉਹ ਕਿਉਂ ਭਜਾਈ ਪੁਲਿਸ ਨੇ? ਉਹ ਨਾ ਭਜਾਵੇ ਪੁਲਿਸ।
ਫਿਰ ਹੁਣ ਕਦੋਂ ਤੱਕ ਤੁਸੀਂ ਇਹ ਜਾਮ ਲਗਾ ਕੇ ਰੱਖੋਗੇ?
ਜਦੋਂ ਤੱਕ ਉਹ ਬੰਦਾ ਆਉਂਦਾ ਨਹੀਂ ਜੀ।
ਜਦੋਂ ਤੱਕ ਉਸ ਨੂੰ ਪੇਸ਼